ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ ਦੇ ਵਿੱਚ ਦਿਖਾਊਂਗਾ, ਦੋਨੇ ਗਾਵਾਂ ਨਾਲ ਬੱਚੇ ਵੱਛੀਆਂ, ਇੱਕ ਮੱਝ ਵੀ ਤਾਜੀ ਸੂਈ ਵੀ ਹੈ ਜਿਹੜੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਸੌਦਾ ਕੋਲ ਆ ਕੇ ਕਰੋ ਤੇ ਪਸ਼ੂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਖਰੀਦੋ। ਆਓ ਸ਼ੁਰੂਆਤ ਕਰਦੇ ਹਾਂ ਮੱਝ ਤੋਂ, ਫਿਰ ਦੋਨੇ ਗਾਵਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਦੂੰ। ਜਗਦੇਵ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਦੇਵ, ਅੱਜ ਆਪਣੇ ਕੋਲ ਤਿੰਨ ਨਗ ਵਿਕਾਊ ਹੈ।
ਹਾਂਜੀ ਹਾਂਜੀ ਬਾਈ।
ਮੱਝ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ ਇੱਕ ਹਫ਼ਤਾ ਹੋ ਗਿਆ ਬਾਈ ਸੂਈ ਨੂੰ ਮੱਝ ਨੂੰ।
ਠੀਕ ਹੈ, ਇੱਕ ਹਫ਼ਤੇ ਦੀ ਸੂਈ, ਥੱਲੇ ਦੁੱਧ ਹੁਣ ਕਿੰਨਾ?
ਹੁਣ ਬਾਈ ਬੱਚੇ ਨੂੰ ਕੇ ਛੇ ਕਿਲੋ ਟਾਈਮ ਦਾ ਚੋਣ ਵਾਲਾ ਹੈਗਾ ਏ।
ਬਾਰਾਂ ਕਿਲੋ ਦੁੱਧ, ਜਾਨੀ ਬਾਰਾਂ ਤੋਂ ਬਾਹਰ ਇਸ ਟਾਈਮ ਹਾਜ਼ਰ ਹੈ।
ਹਾਂਜੀ ਹਾਂਜੀ ਬਾਈ।
ਬੱਚੇ ਦਾ ਜੇ ਦੁੱਧ ਵਿੱਚੇ ਸਾਰਾ ਟੋਟਲ ਦੁੱਧ ਅੰਦਾਜ਼ਾ ਕਿੰਨਾ ਹੋ ਸਕਦਾ?
ਹੁਣ ਬਾਈ ਸਾਢੇ ਸੱਤ ਕਿਲੋ ਹੋਊਗਾ ਕਰੀਬ, ਇੱਕ ਟਾਈਮ ਦਾ।
ਪੰਦਰਾਂ ਕਿਲੋ ਵਾਂਗੂ ਦੇ ਰਹੀ ਹੋਊਗੀ।
ਹਾਂਜੀ ਹਾਂਜੀ ਬਾਈ।
ਠੀਕ ਹੈ। ਅੱਛਾ, ਬੱਚਾ ਇਹਦਾ ਕੀ ਹੈ?
ਇਹਦੇ ਮਗਰ ਕੱਟਾ ਜੀ।
ਰੇਟ ਇਹਦਾ ਕੀ ਰਹਿਣਾ?
ਇਹਦਾ ਇੱਕ ਤੀਹ ਹੈ ਜੀ।
ਤੋਰ ਗਏ ਨੂੰ। ਦੋਸਤੋ, ਦੁੱਧ ਇਸ ਟਾਈਮ ਬਾਈ ਦੱਸਦਾ ਵੀ ਹਾਜ਼ਰ ਜਿਹੜਾ ਹੈਗਾ ਉਹ ਸਾਢੇ ਸੱਤ ਲੀਟਰ ਇੱਕ ਟਾਈਮ ਦਾ, ਮਤਲਬ ਪੰਦਰਾਂ ਲੀਟਰ ਵਾਂਗੂ ਦੁੱਧ ਹੈ ਮੱਝ ਥੱਲੇ। ਤੁਸੀਂ ਇੱਕ ਵੱਜ ਕੇ ਚਾਰ ਮਿੰਟ ਤੇ ਵੀਡੀਓ ਜਿਹੜੀ ਬਣ ਰਹੀ ਉਹਨੂੰ ਦੇਖ ਰਹੇ ਹੋ। ਵੱਡੇ ਢਾਂਚੇ ਦੀ ਮੱਝ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਵੈਸੇ ਇਹਦੇ ਥਣ ਵੀ ਦੱਸਦੇ ਆ ਦੋਸਤੋ ਵੀ ਇਹ ਦੁੱਧ ਵਾਲੀ ਮੱਝ ਹੈ, ਥਣਾਂ 'ਚ ਬਿੱਥੀ ਸੋਹਣੀ ਹੈ। ਹਵਾਨਾ ਤੁਸੀਂ ਦੇਖ ਲਓ ਤੇ ਦੁਪਹਿਰ ਦੇ ਟਾਈਮ ਇਹ ਵੀਡੀਓ ਬਣ ਰਹੀ ਹੈ। ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ ਹੈ। ਥਣਾਂ 'ਚ ਬਿੱਥੀ ਫੁੱਲ ਹੈ, ਥਣ ਦਾ ਸਾਈਜ਼ ਸੋਹਣਾ ਹੈ, ਬਰੀਕ ਚੰਗੀ ਹੈ ਮੱਝ। ਜਿਹਨੇ ਦੁੱਧ ਚੋਣਾ ਦੋਸਤੋ ਤੇ ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ। ਬਾਕੀ ਤੁਸੀਂ ਕੋਲ ਆ ਕੇ ਦੇਖਿਓ ਤੇ ਸਮਝਿਓ ਤੁਹਾਨੂੰ ਇਹ ਮੱਝ ਕਿੱਦਾਂ ਦੀ ਲੱਗਦੀ ਹੈ। ਉਹ ਵੀਡੀਓ ਦੇ ਵਿੱਚ ਤੁਹਾਨੂੰ ਬੈਕ ਸਾਈਡ ਤੋਂ ਵੀ ਇਹਦਾ ਹੁਣ ਹਵਾਨਾ ਦਿਸ ਜਾਣਾ। ਸੋ ਇਹ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ। ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਦੇਖਣ ਵਾਲਾ, ਸੋਹਣਾ ਥਣ। ਜਗਦੇਵ ਪੂਛ ਫੜੀ ਬਈ। ਦੋਸਤੋ, ਇਹ ਪਿਛਲੇ ਪਾਸਿਓਂ ਥਣ ਦੇਖੋ ਇਹਦੇ। ਬਰੀਡਿੰਗ ਤੇ ਕੰਮ ਕਰਨਾ ਤੇ ਇਦਾਂ ਦੀ ਮੱਝ ਤੋਂ ਜੇ ਦੱਸੋ ਦੋ ਚਾਰ ਕੱਟੀਆਂ ਘਰ ਚ ਆ ਜਾਣ ਤਾਂ ਫਿਰ ਰਵਾ ਬਣ ਜਾਂਦਾ। ਸੋ ਇਹ ਪਹਿਲੇ ਨੰਬਰ ਤੇ ਮੱਝ ਦਿਖਾ ਰਹੇ ਸੀ। ਇਸ ਤੋਂ ਅੱਗੇ ਗਾਂ ਤੁਹਾਨੂੰ ਦਿਖਾਉਣੇ ਇੱਕ। ਕਿੰਨਵਾਂ ਸੂਆ ਸੂਈ ਹੈ ਗਾਂ?
ਆ ਦੂਜਾ ਸੂਆ ਸੂਈ ਹੈ, ਪਰਸੋਂ ਸੂਈ ਹੈ, ਮਗਰ ਵੱਛੀ ਹੈ ਜੀ।
ਠੀਕ ਹੈ, ਦੁੱਧ ਹੁਣ ਬੌਲਾ ਕਿੰਨਾ ਕੁ ਹੋ ਸਕਦਾ?
ਹੁਣ ਬਾਈ ਬਾਰਾਂ ਤੇਰਾਂ ਕਿਲੋ ਹੈਗਾ ਚੋਣ ਵਾਲਾ।
ਰੇਟ ਕੀ ਰਹਿਣਾ ਇਹਦਾ?
ਇਹਦਾ ਬਿਆਸੀ ਹਜ਼ਾਰ ਰੁਪਈਆ ਜੀ।
ਤੋਰੀ ਇਹਨੂੰ। ਦੋਸਤੋ, ਬੱਚਾ ਵੱਛੀ, ਸੂਈ ਪਰਸੋਂ ਹੈ, ਬਾਰਾਂ ਤੇਰਾਂ ਲੀਟਰਾਂ ਨੂੰ ਇਸ ਟਾਈਮ ਬੌਲੇ ਤੋਂ ਸ਼ੁਰੂਆਤ ਹੈ। ਦੂਜਾ ਸੂਆ ਵੈੜ, ਥਣ ਗੁਲਾਬੀ ਰੰਗ ਦੇ ਆ, ਢਾਂਚਾ ਸੋਹਣਾ। ਲਿਆ ਜਗਦੇਵ ਵਾਪਸ ਬਾਈ। ਸੋ ਇਹਦਾ ਰੇਟ ਬਿਆਸੀ ਹਜ਼ਾਰ ਰੱਖਿਆ ਦੋਸਤੋ ਬਾਈ ਨੇ। ਵੱਛੀ ਵਾਲੀ ਵੈੜ ਹੈ ਇਹ।
ਇਹਦੀ ਵੱਛੀ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ। ਸੋਹਣੀ ਵੱਛੀ ਨੂੰ ਜਨਮ ਦਿੱਤਾ ਵੈੜ ਨੇ, ਛੋਟੇ ਛੋਟੇ ਕੰਨ ਆ ਵੱਛੀ ਦੇ। ਇਹ ਸਾਹਮਣੇ ਤੁਸੀਂ ਵੱਛੀ ਇਹਦੀ ਦੇਖ ਸਕਦੇ ਹੋ। ਸੋ ਇਹ ਤਾਜੀ ਸੂਈ ਵੀ ਵੈੜ ਬਿਆਸੀ ਹਜ਼ਾਰ ਭਾ। ਇੱਕ ਹੋਰ ਗਾਂ ਤੁਹਾਨੂੰ ਦਿਖਾਉਂਦੇ ਹਾਂ। ਜਗਦੇਵ, ਇਦੋਂ ਅੱਗੇ ਗਾਂ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਬਾਈ?
ਹਾਂ ਬਾਈ, ਕੱਲ੍ਹ ਸੂਈ ਆ ਗਿਆਰਾਂ ਬਾਰਾਂ ਵਜੇ।
ਠੀਕ ਹੈ, ਬੱਚਾ ਇਹਦੇ ਵੱਛੀ ਦੇ?
ਇਹਦੇ ਮਗਰ ਵੱਛੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ, ਤੀਜਾ ਸੂਆ ਸੂਈ ਹੈ ਜੀ।
ਤੋਰੀਆਂ ਦੋ ਸੌ ਪੈਂਹਠ ਹਜ਼ਾਰ ਇਹਦਾ ਰੇਟ ਹੈ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਹਵਾਨੇ ਦੀ ਤਿਆਰੀ ਬੜੀ ਸੋਹਣੀ ਹੈ, ਹਜੇ ਇਹ ਸੂਈ ਕੱਲ੍ਹ ਹੀ ਹੈ, ਤਾਜੀ ਬਿਲਕੁਲ ਸੂਈ ਗਾਂ ਦੇਖ ਰਹੇ ਹੋ ਤੁਸੀਂ। ਥਣ ਹਵਾਨਾ ਇਹਦਾ ਦੇਖ ਸਕਦੇ ਹੋ, ਭਲੂਣ ਹਵਾਨੇ ਤੇ ਹਜੇ ਥੋੜੀ ਥੋੜੀ ਹੈਗੀ ਹੈ। ਹਵਾਨਾ ਦੇਖੋ ਇਹਦਾ। ਸੋ ਇਹ ਪੈਂਹਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਲਿਆ ਬਾਈ ਮੋੜ। ਸੋ ਹਵਾਨਾ ਇਹਦਾ ਅੱਗੋਂ ਪਿੱਛੋਂ ਤੁਸੀਂ ਦੇਖੋਗੇ ਕਾਫੀ ਚੰਗਾ ਦਿੰਦਾ। ਇਹਨੇ ਵੱਛੀ ਨੂੰ ਜਨਮ ਦਿੱਤਾ ਤੇ ਇਹਦੀ ਵੱਛੀ ਵੀ ਬਹੁਤ ਸੋਹਣੀ ਹੈ, ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦਿੰਦਾ। ਸੋ ਇਹ ਦੋਸਤੋ ਤਿੰਨ ਨਗ ਸੀ, ਪੈਂਹਠ, ਬਿਆਸੀ ਤੇ ਇੱਕ ਤੀਹ ਰੇਟ ਹੈ। ਵੱਛੀ ਇਹਦੀ ਸਾਹਮਣੇ ਦੇਖੋ, ਬਹੁਤ ਸੋਹਣਾ ਰੰਗ ਰੂਪ ਵੱਛੀ ਦਾ ਤੇ ਹਵਾਨਾ ਵੀ ਗਾਂ ਦਾ ਦੇਖੋ, ਪੂਛ ਫੜੀ ਜਗਦੇ। ਹਵਾਨਾ ਦੋਸਤੋ ਪੂਰਾ ਫੁੱਲ ਭਰਿਆ ਹੋਇਆ, ਸੋਹਣਾ ਦੁੱਧ ਲਾ ਕੇ ਕਰਮ ਵਾਲੀ ਸੂਈ ਹੈ। ਚੰਗੀ ਸੇਵਾ ਕਰੀ ਰੱਖਿਓ, ਸੋਹਣਾ ਦੁੱਧ ਦਿੰਦੀ ਰਹੂਗੀ। ਸੋ ਇਹਦੀ ਵੱਛੀ ਸਾਹਮਣੇ ਤੁਸੀਂ ਦੇਖ ਲਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਤਿੰਨ ਨਗ ਬਾਈ ਜਗਦੇਵ ਕੋਲ ਬਰਗਾੜੀ ਪਿੰਡ ਦੇ ਵਿੱਚ ਵਿਕਾਊ ਸੀ, ਤਿੰਨੇ ਦਿਖਾਤੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦਣਾ। ਮਿਹਰਬਾਨੀ।